ਮਿੱਤਰੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਗਿਣਾ ਰਹੇ ਨੇ ਤੇ ਕਿਸਾਨ ਜਥੇਬੰਦੀਆਂ ਤੇ ਕਿਸਾਨ ਜਿਹੜੇ ਨੇ ਉਹ ਵਿਰੋਧ ਕਰ ਰਹੇ ਨੇ। ਬਿਲਕੁਲ ਉਸੇ ਤਰ੍ਹਾਂ ਜਿਵੇਂ ਜਦੋਂ ਮੋਦੀ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਬਣਾਏ ਸੀ ਤਾਂ ਮੋਦੀ ਸਾਹਿਬ ਤੇ ਪੂਰੀ ਬੀਜੇਪੀ ਉਹਨਾਂ ਤਿੰਨ ਖੇਤੀ ਕਾਨੂੰਨਾਂ ਦੇ ਲਗਾਤਾਰ ਫਾਇਦੇ ਗਿਣਾ ਰਹੀ ਸੀ ਤੇ ਕਿਸਾਨ ਜਥੇਬੰਦੀਆਂ ਤੇ ਕਿਸਾਨ ਵਿਰੋਧ ਕਰ ਰਹੇ ਸੀ। ਬਿਲਕੁਲ ਸੇਮ ਹੁਣ ਹੋ ਰਿਹਾ ਹੈ। ਅੱਜ ਵੀ ਭਗਵੰਤ ਮਾਨ ਸਾਹਿਬ ਨੇ ਤਿੰਨ ਜਿਹੜੇ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਨੇ, ਉਹਦੇ ਪੂਰੇ ਫਾਇਦੇ ਗਿਣਾਏ ਨੇ ਤੇ ਕਿਸਾਨਾਂ ਨੇ ਉਧਰੋਂ ਫਿਰ ਅੱਗੋਂ ਵਿਰੋਧ ਕੀਤਾ। ਹੁਣ ਅੱਜ ਆਪਾਂ ਇਹਦੇ ਤੇ ਗੱਲ ਕਰਨੀ ਹੈ। ਪਹਿਲਾਂ ਤਾਂ ਮੇਰੀ ਬੇਨਤੀ ਹੈ ਤੁਹਾਨੂੰ ਕਿ ਵੀਡੀਓ ਨੂੰ ਸ਼ੇਅਰ ਵਾਲਾ ਬਟਨ ਅੱਜ ਜ਼ਰੂਰ ਦੱਬ ਦਿਓ, ਕਿਉਂਕਿ ਇਹ ਜਿਹੜਾ ਲਾਈਵ ਹੈ ਇਹ ਤੁਹਾਡੇ ਸਾਰੇ ਦੋਸਤਾਂ ਤੱਕ ਜਾਣਾ ਚਾਹੀਦਾ ਹੈ, ਭਾਵੇਂ ਕੋਈ ਸ਼ਹਿਰ 'ਚ ਰਹਿੰਦਾ, ਭਾਵੇਂ ਕੋਈ ਪਿੰਡ 'ਚ ਰਹਿੰਦਾ ਹੈ। ਇਹ ਲੈਂਡ ਪੂਲਿੰਗ ਪਾਲਿਸੀ ਹੈ ਕੀ ਚੀਜ਼ ਹੈ, ਇਹਦੇ ਬਾਰੇ ਪਤਾ ਸਾਰਿਆਂ ਨੂੰ ਹੋਣਾ ਚਾਹੀਦਾ ਹੈ। ਉਹਦੇ ਬਾਰੇ ਆਪਾਂ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਪੁੱਛਣਾ ਚਾਹਣਾ, ਜਿਹੜੇ ਵੀਰ ਆਮ ਆਦਮੀ ਪਾਰਟੀ ਨਾਲ ਜੁੜੇ ਨੇ ਉਹ ਵੀਰ ਅੱਜ ਜ਼ਰੂਰ ਦੱਸਣ, ਜੇ ਭਲਾ ਅੱਜ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਨਾ ਹੁੰਦੀ, ਭਗਵੰਤ ਮਾਨ ਸਾਹਿਬ ਅੱਜ ਮੁੱਖ ਮੰਤਰੀ ਨਾ ਹੁੰਦੇ, ਤਾਂ ਫਿਰ ਕੀ ਹੋਰ ਸਰਕਾਰ ਇਹੀ ਪਾਲਿਸੀ ਲੈ ਕੇ ਆਉਂਦੀ ਤਾਂ ਕੀ ਆਮ ਆਦਮੀ ਪਾਰਟੀ ਹਮਾਇਤ ਕਰਦੀ? ਕੀ ਭਗਵੰਤ ਮਾਨ ਸਾਹਿਬ ਇਸ ਨੀਤੀ ਦੀ ਹਮਾਇਤ ਕਰਦੇ ਜਾਂ ਵਿਰੋਧ ਕਰਦੇ? ਹੁਣ ਇਹ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖ ਦਿਓ। ਹੁਣ ਇਹ ਲੈਂਡ ਪੂਲਿੰਗ ਪਾਲਿਸੀ ਹੈ ਕੀ ਭਲਾ, ਪਹਿਲਾਂ ਤਾਂ ਕਮੈਂਟ ਕਰਕੇ ਦੱਸ ਦਿਓ। ਆਵਾਜ਼ ਠੀਕ ਆ ਰਹੀ ਹੈ? ਕਈ ਵਾਰੀ ਨਹੀਂ ਆਉਂਦੀ। ਲੈਂਡ ਪੂਲਿੰਗ ਪਾਲਿਸੀ ਕੀ ਹੈ? ਮਿੱਤਰ ਪਿਆਰਿਓ, ਸਰਕਾਰ ਨੇ ਇੱਕ ਨੀਤੀ ਬਣਾਈ ਹੈ। ਸਰਕਾਰ ਕਹਿੰਦੀ ਹੈ ਕਿ ਅਸੀਂ ਨਾ ਇਲਾਕਿਆਂ ਦਾ ਸ਼ਹਿਰੀਕਰਨ ਕਰਨਾ ਪਿੰਡਾਂ ਦੇ ਵਿੱਚ ਵੀ, ਤੇ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਦਾ ਰੇਟ ਵਧਾਉਣਾ। ਬਿਲਕੁਲ ਉਸੇ ਤਰ੍ਹਾਂ ਦੀ ਵਿਆਖਿਆ ਜਿਵੇਂ ਤਿੰਨ ਖੇਤੀ ਕਾਨੂੰਨਾਂ ਵੇਲੇ ਮੋਦੀ ਸਰਕਾਰ ਇਹ ਕਹਿੰਦੀ ਸੀ ਕਿ ਅਸੀਂ ਇਹ ਤਿੰਨ ਖੇਤੀ ਕਾਨੂੰਨ ਕਿਸਾਨਾਂ ਦੇ ਹੱਕ 'ਚ ਬਣਾਏ ਆ, ਕਿਸਾਨਾਂ ਦੇ ਫਾਇਦੇ ਲਈ ਬਣਾਏ ਆ, ਕਿਸਾਨਾਂ ਨੂੰ ਇਹਦਾ ਫਾਇਦਾ ਹੋਊਗਾ। ਮੋਦੀ ਸਰਕਾਰ ਕਹਿੰਦੀ ਸੀ ਕਿਸਾਨਾਂ ਦੀ ਆਮਦਨ ਵਧੇਗੀ, ਜ਼ਮੀਨਾਂ ਦੇ ਰੇਟ ਵਧਣਗੇ। ਸੇਮ ਅੱਜ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹ ਪਾਲਿਸੀ ਕਿਸਾਨਾਂ ਨੂੰ ਫਾਇਦਾ ਦੇਣ ਦੇ ਲਈ ਲੈ ਕੇ ਆਏ ਹਾਂ, ਜ਼ਮੀਨਾਂ ਦੇ ਰੇਟ ਵਧਣਗੇ ਔਰ ਕਿਸਾਨਾਂ ਨੂੰ ਵੱਡਾ ਫਾਇਦਾ ਹੋਏਗਾ। ਹੁਣ ਇਹ ਪਾਲਿਸੀ ਹੈ ਕੀ ਹੈ? ਪਾਲਿਸੀ ਇਹ ਹੈ ਕਿ ਜਿਵੇਂ ਲੁਧਿਆਣਾ ਦੇ ਬੱਤੀ ਪਿੰਡ ਪਹਿਲਾਂ ਚੁਣੇ ਗਏ ਆ ਸਭ ਤੋਂ ਪਹਿਲਾਂ, ਉੱਥੇ ਸਰਕਾਰ ਨੇ ਚੌਵੀ ਹਜ਼ਾਰ ਤਿੰਨ ਸੌ ਤੇ ਗਿਆਰਾਂ ਕਿੱਲੇ ਜ਼ਮੀਨ ਕਿਸਾਨਾਂ ਤੋਂ ਲੈਣੀ ਹੈ ਤੇ ਲੈ ਕੇ ਉੱਥੇ ਕਹਿੰਦੇ ਜੀ ਅਸੀਂ ਕਲੋਨੀਆਂ ਜਿਵੇਂ ਕੱਟਦੇ ਹੁੰਦੇ ਆ, ਮੋਟੀ ਦੇਸੀ ਭਾਸ਼ਾ 'ਚ ਗੱਲ ਕਰਾਂ ਤੇ ਵੀ ਅਸੀਂ ਉਹਦੇ ਤੇ ਕਲੋਨੀਆਂ ਉਸਾਰ ਕੇ ਤੇ ਬਾਅਦ ਦੇ ਵਿੱਚ ਉਹ ਜ਼ਮੀਨਾਂ ਦੇ ਰੇਟ ਵਧਾ ਕੇ ਕਿਸਾਨਾਂ ਨੂੰ ਦੇਣੇ ਆ। ਉਹਦੇ ਲਈ ਅੱਜ ਮੁੱਖ ਮੰਤਰੀ ਸਾਹਿਬ ਨੇ ਜਿੰਨੀ ਪਹਿਲਾਂ ਕੀਮਤ ਰੱਖੀ ਸੀ ਵੀ ਪੰਜਾਹ ਹਜ਼ਾਰ ਰੁਪਈਆ ਪਹਿਲਾਂ ਕਿਸਾਨਾਂ ਨੂੰ ਦਿਆਂਗੇ ਕਿੱਲੇ ਦਾ, ਅੱਜ ਉਹਨੂੰ ਲੱਖ ਰੁਪਈਆ ਕਹਿਤਾ।
ਹੁਣ ਤੁਸੀਂ ਦੇਖੋ, ਜਿਵੇਂ ਮੋਦੀ ਸਰਕਾਰ ਉਦੋਂ ਫਾਇਦੇ ਗਿਣਾ ਰਹੀ ਸੀ ਤੇ ਲੋਕ ਵਿਰੋਧ ਕਰ ਰਹੇ ਸੀ, ਤਾਂ ਭਗਵੰਤ ਮਾਨ ਸਾਹਿਬ ਉਦੋਂ ਕੀ ਕਹਿੰਦੇ ਸੀ? ਭਗਵੰਤ ਮਾਨ ਸਾਹਿਬ ਉਦੋਂ ਕਹਿੰਦੇ ਸੀ, ਅੱਜ ਤੱਕ ਤੁਹਾਨੂੰ ਯਾਦ ਹੋਣਾ ਕਿ ਯਾਰ ਜੇਕਰ ਮੋਦੀ ਸਰਕਾਰ ਧੱਕੇ ਨਾਲ ਕਿਸਾਨਾਂ ਦਾ ਫਾਇਦਾ ਕਿਉਂ ਕਰਨਾ ਚਾਹੁੰਦੀ ਹੈ, ਜਦੋਂ ਕਿਸਾਨ ਕਹਿੰਦੇ ਆ ਵੀ ਅਸੀਂ ਇਹ ਫਾਇਦਾ ਨਹੀਂ ਲੈਣਾ, ਸਾਨੂੰ ਤਿੰਨ ਖੇਤੀ ਕਾਨੂੰਨ ਨਹੀਂ ਚਾਹੀਦੇ, ਆਪਦਾ ਫਾਇਦਾ ਤੁਸੀਂ ਆਪਦੇ ਝੋਲੇ 'ਚ ਰੱਖੋ, ਸਾਨੂੰ ਨਹੀਂ ਤੁਹਾਡਾ ਫਾਇਦਾ ਚਾਹੀਦਾ, ਤਾਂ ਉਦੋਂ ਆਮ ਆਦਮੀ ਪਾਰਟੀ ਇਹ ਕਹਿੰਦੀ ਹੁੰਦੀ ਸੀ ਕਿ ਧੱਕੇ ਨਾਲ ਮੋਦੀ ਸਰਕਾਰ ਕਿਸਾਨਾਂ ਦਾ ਫਾਇਦਾ ਕਿਉਂ ਕਰਨਾ ਚਾਹੁੰਦੀ ਹੈ। ਸੇਮ ਅੱਜ ਕਿਸਾਨ ਜਥੇਬੰਦੀਆਂ ਤੇ ਕਿਸਾਨ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਨੂੰ ਕਹਿ ਰਹੇ ਨੇ ਕਿ ਸਾਨੂੰ ਤੁਹਾਡਾ ਇਹ ਫਾਇਦਾ ਨਹੀਂ ਚਾਹੀਦਾ, ਤੁਸੀਂ ਆਪਦਾ ਫਾਇਦਾ ਆਪਦੇ ਝੋਲੇ 'ਚ ਰੱਖੋ ਤੇ ਸਾਡਾ ਖਹਿੜਾ ਛੱਡੋ। ਪਰ ਜਿਵੇਂ ਉਦੋਂ ਪੂਰਾ ਜ਼ੋਰ ਮੋਦੀ ਸਰਕਾਰ ਨੇ ਤਿੰਨ ਖੇਤੀ ਕਾਨੂੰਨਾਂ ਵਾਰੀ ਲਾਇਆ ਵੀ ਇਹਦੇ ਫਾਇਦੇ ਗਿਣਾਏ ਜਾਣ, ਇਹਦੇ ਲਾਭ ਲੋਕਾਂ ਨੂੰ ਜਚਾਏ ਜਾਣ, ਸੇਮ ਅੱਜ ਭਗਵੰਤ ਮਾਨ ਸਾਹਿਬ, ਉਹਨਾਂ ਦੀ ਸਰਕਾਰ ਪੂਰਾ ਜ਼ੋਰ ਲਾ ਕੇ ਪ੍ਰਚਾਰ ਕਰ ਰਹੀ ਹੈ। ਇੱਥੋਂ ਤੱਕ ਗੱਲ ਆ ਰਹੀ ਹੈ ਕਿ ਜਿਹੜੇ ਯੂਟਿਊਬਰ ਜਾਂ ਜਿਹੜੇ ਸੋਸ਼ਲ ਮੀਡੀਆ ਤੇ ਕੰਮ ਕਰਨ ਵਾਲੇ ਆ, ਉਹਨਾਂ ਨੂੰ ਵੀ ਪੈਸੇ ਦੇ ਕੇ ਤੇ ਪ੍ਰਚਾਰ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਪਾਲਿਸੀ ਦਾ। ਹੁਣ ਇਹ ਪਾਲਿਸੀ ਹੈ ਕੀ ਹੈ ਪਿਆਰਿਓ? ਸਰਕਾਰ ਕਹਿੰਦੀ ਆ ਵੀ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਇਦਾਂ ਲੈ ਕੇ ਨਾ ਤੇ ਉਹਨਾਂ ਨੂੰ ਵਿਕਸਿਤ ਕਰਕੇ, ਜਿਵੇਂ ਲੁਧਿਆਣਾ ਖੇਤਰ ਦੇ ਵਿੱਚੋਂ ਕਹਿੰਦੇ ਆ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲੇ ਤੇ ਹੋਰ ਕੁਝ ਥਾਵਾਂ ਦੇ ਉੱਪਰ ਬਾਰਾਂ ਹਜ਼ਾਰ ਤਿੰਨ ਸੌ ਪਲੱਸ ਕਿੱਲੇ, ਕੁੱਲ ਸੈਂਤੀ ਅਠੱਤੀ ਹਜ਼ਾਰ ਕਿੱਲੇ ਜ਼ਮੀਨ ਪੰਜਾਬ ਦੀ ਜਿਹੜੀ ਬਹੁਤ ਉਪਜਾਊ ਜ਼ਮੀਨ ਆ, ਉਹ ਭਗਵੰਤ ਮਾਨ ਸਾਹਿਬ ਹੋਰਾਂ ਦੀ ਸਰਕਾਰ ਲੈਣਾ ਚਾਹੁੰਦੀ ਕਿਸਾਨਾਂ ਤੋਂ, ਔਰ ਉੱਥੇ ਫਿਰ ਕਲੋਨੀਆਂ ਜਿਵੇਂ ਕੱਟੀ ਦੀਆਂ ਨੇ ਉਵੇਂ ਕਰਨਾ ਚਾਹੁੰਦੀ ਆ। ਹੁਣ ਇਹਦੇ ਉੱਪਰ ਤੁਸੀਂ ਦੇਖੋ, ਕੱਲ ਭਗਵੰਤ ਮਾਨ ਸਾਹਿਬ ਹੋਰਾਂ ਦੇ ਮੰਤਰੀ ਆ ਜਿਹੜੇ ਮੁੰਡੀਆਂ ਸਾਹਿਬ, ਉਹ ਕਹਿੰਦੇ ਵੀ ਸਾਨੂੰ ਇੱਕ ਸੌ ਚੌਂਹਠ ਪਿੰਡਾਂ ਦੇ ਕਿਸਾਨਾਂ ਨੇ ਤਾਂ ਸਾਨੂੰ ਹਮਾਇਤ ਕਰਤੀ ਵੀ ਸਾਡੀਆਂ ਜ਼ਮੀਨਾਂ ਲਓ। ਪਰ ਅੱਜ ਮੈਂ ਸੁਣ ਰਿਹਾ ਸੀ ਇੱਕ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਸਾਹਿਬ, ਉਹ ਡਾਟਾ ਦੇ ਰਹੇ ਸੀ, ਉਹ ਕਹਿੰਦੇ ਕਿ ਕੁੱਲ ਸੋਲਾਂ ਸੌ ਐਫੀਡੇਵਿਟ ਸਰਕਾਰ ਕੋਲ ਗਏ ਨੇ, ਸੋਲਾਂ ਸੌ ਐਫੀਡੇਵਿਟ ਇਸ ਪਾਲਿਸੀ ਦੇ ਵਿਰੋਧ ਚ ਗਏ ਨੇ ਤੇ ਸਿਰਫ ਪੰਜ ਐਫੀਡੇਵਿਟ ਮਾਨਕ ਗੋਇਲ ਕਹਿ ਰਹੇ ਸੀ ਕਿ ਪੱਖ ਚ ਗਏ ਨੇ। ਹੁਣ ਤੁਸੀਂ ਦੱਸੋ ਇਸ ਨੀਤੀ ਦਾ ਕੀ ਫਾਇਦਾ ਹੋਊਗਾ? ਹੁਣ ਸਰਕਾਰ ਕਹਿੰਦੀ ਹੈ ਵੀ ਜੇਕਰ ਅਸੀਂ ਅਸੀਂ ਤੁਹਾਡੀ ਜ਼ਮੀਨ ਇਦਾਂ ਲਵਾਂਗੇ ਤਾਂ ਉਹਦਾ ਅਸੀਂ ਰੇਟ ਇੰਨਾ ਵਧਾ ਦਾਂਗੇ ਵੀ ਢਾਈ ਕਰੋੜ ਤੋਂ ਚਾਰ ਕਰੋੜ ਤੱਕ ਕਿਸਾਨਾਂ ਦਾ ਕਿੱਲਾ ਬਾਅਦ ਚ ਵਿਕੇਗਾ।
ਹੁਣ ਜਿਹੜੇ ਸ਼ਹਿਰਾਂ ਸ਼ਹਿਰਾਂ ਦੇ ਨੇੜਲੇ ਇਲਾਕਿਆਂ 'ਚ ਕਿਸਾਨਾਂ ਤੋਂ ਜ਼ਮੀਨਾਂ ਲੈਣੀਆਂ ਨੇ, ਐਂ ਤਾਂ ਕਰਨਾ ਨਹੀਂ ਵੀ ਸ਼ਹਿਰ ਤੋਂ ਚਾਲੀ ਕਿਲੋਮੀਟਰ ਦੂਰ ਜਿੱਥੇ ਨੇੜੇ ਕੋਈ ਸ਼ਹਿਰ ਨਹੀਂ ਉੱਥੇ ਤਾਂ ਨਹੀਂ ਬਣਾਉਣੀ, ਸ਼ਹਿਰਾਂ ਦੇ ਨੇੜੇ ਨੇੜੇ ਤਾਂ ਸ਼ਹਿਰਾਂ ਦੇ ਨੇੜੇ ਦਸ, ਪੰਦਰਾਂ, ਵੀਹ ਕਿਲੋਮੀਟਰ ਤੱਕ ਪਹਿਲਾਂ ਹੀ ਜ਼ਮੀਨ ਦਾ ਰੇਟ ਕੀ ਆ। ਹੁਣ ਲੁਧਿਆਣੇ ਦੇ ਵੀਹ ਪੱਚੀ ਕਿਲੋਮੀਟਰ ਤੱਕ ਕਰੋੜਾਂ ਰੁਪਈਏ ਦਾ ਕਿੱਲਾ ਹੈ। ਲੁਧਿਆਣੇ ਦੇ ਵੀਹ ਪੱਚੀ ਕਿਲੋਮੀਟਰ ਤੱਕ, ਵੀਹ ਕਿਲੋਮੀਟਰ ਤੱਕ ਦੇ ਦਾਇਰੇ 'ਚ ਉੱਥੋਂ ਦੇ ਲੋਕ ਕਹਿੰਦੇ ਨੇ ਕਰੋੜ, ਡੇਢ ਕਰੋੜ, ਦੋ ਕਰੋੜ, ਢਾਈ ਕਰੋੜ ਤੱਕ ਵੀ ਰੇਟ ਹੈ ਕਿੱਲੇ ਦਾ। ਤੇ ਸਰਕਾਰ ਕਹਿੰਦੀ ਹੈ ਵੀ ਅਸੀਂ ਇਹਨੂੰ ਵਿਕਸਿਤ ਕਰਕੇ ਤੇ ਫਿਰ ਇਹ ਢਾਈ ਕਰੋੜ ਤੋਂ ਚਾਰ ਕਰੋੜ ਦਾ ਤੱਕ ਦਾ ਕਰ ਦਿਆਂਗੇ। ਹੁਣ ਤੁਸੀਂ ਦੱਸੋ, ਜੇ ਕਿਸਾਨ ਇਹਦਾ ਵਿਰੋਧ ਕਰ ਰਹੇ ਨੇ ਤਾਂ ਫਿਰ ਇਹਦਾ ਫਾਇਦਾ ਕੀ ਹੋਊਗਾ? ਹਾਂ, ਕੁਝ ਵੀਰ ਇਹ ਕਹਿ ਸਕਦੇ ਨੇ ਕਿ ਯਾਰ ਜੇ ਸਰਕਾਰ ਫਾਇਦਾ ਕਰਨਾ ਚਾਹੁੰਦੀ ਹੈ ਤੇ ਕਰਵਾ ਲੈਣਾ ਚਾਹੀਦਾ। ਹੋ ਸਕਦਾ ਕਿਸਾਨਾਂ ਨੂੰ ਸਮਝ ਘੱਟ ਹੋਵੇ, ਹੋ ਸਕਦਾ ਉਹਨਾਂ ਨੂੰ ਸਮਝ ਨਾ ਆ ਰਿਹਾ ਹੋਵੇ। ਇਹੀ ਗੱਲ ਤਾਂ ਮੋਦੀ ਸਰਕਾਰ ਕਹਿੰਦੀ ਸੀ ਤਿੰਨ ਖੇਤੀ ਕਾਨੂੰਨਾਂ ਵੇਲੇ, ਬਾਅਦ ਚ ਉਹਨਾਂ ਦੀ ਕੰਗਣਾ ਰਣੌਤ ਬਾਅਦ ਚ ਵੀ ਕਹਿੰਦੀ ਰਹੀ ਆ ਵੀ ਕਿਸਾਨਾਂ ਨੂੰ ਤਾਂ ਇਹ ਤਿੰਨ ਖੇਤੀ ਕਾਨੂੰਨਾਂ ਦਾ ਫਾਇਦਾ ਬੜਾ ਸੀ ਤੇ ਰੱਦ ਕਰਾ ਕੇ ਕਿਸਾਨਾਂ ਦਾ ਨੁਕਸਾਨ ਕਰਾਤਾ। ਉਦੋਂ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਸਾਰੇ ਕਹਿ ਰਹੇ ਸੀ ਵੀ ਜੇ ਕਿਸਾਨ ਨਹੀਂ ਚਾਹੁੰਦੇ ਪਏ ਤਾਂ ਫਿਰ ਧੱਕੇ ਨਾਲ ਕਿਉਂ? ਅੱਜ ਹੁਣ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਕਿਹਾ ਵੀ ਦੇਖੋ, ਅਸੀਂ ਕਿਸੇ ਤੋਂ ਧੱਕੇ ਨਾਲ ਜ਼ਮੀਨ ਅਕਵਾਇਰ ਨਹੀਂ ਕਰਨੀ। ਉਹ ਕਹਿੰਦੇ ਕਿਸਾਨ ਇਹਦੇ ਤੇ ਲੋਨ ਵੀ ਲੈਣਗੇ, ਕਿਸਾਨ ਇਹਦਾ ਫਾਇਦਾ ਵੀ ਉਠਾਉਣਗੇ। ਜਦੋਂ ਤੱਕ ਅਸੀਂ ਇਹਦੇ ਤੇ ਉਸਾਰੀ ਨਹੀਂ ਸ਼ੁਰੂ ਕਰਦੇ ਉਦੋਂ ਤੱਕ ਕਿਸਾਨ ਇਹਦੇ ਤੇ ਫਸਲਾਂ ਵੀ ਬੀਜਣ। ਪਰ ਸਵਾਲ ਇਹ ਹੈ, ਜਦੋਂ ਤੱਕ ਸਰਕਾਰ ਨੇ ਕਿਸਾਨਾਂ ਨਾਲ ਐਗਰੀਮੈਂਟ ਕਰ ਲਿਆ ਕਿ ਉਸ ਤੋਂ ਬਾਅਦ ਇਹ ਬਿਆਨ ਇਦਾਂ ਰਹਿਣਗੇ? ਆਮ ਤਜਰਬਾ ਇਹ ਕਹਿੰਦਾ ਕਿ ਨਹੀਂ ਰਹਿਣਗੇ। ਕਿਸਾਨ ਇਹ ਕਹਿੰਦੇ ਪਏ ਨੇ, ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਮੈਂ ਲਗਾਤਾਰ ਸੁਣ ਰਿਹਾ, ਤੁਸੀਂ ਵੀ ਸੁਣ ਰਹੇ ਹੋ, ਉਹ ਕਹਿ ਰਹੇ ਨੇ ਅਸਲ ਦੇ ਵਿੱਚ ਇਹ ਜਿਹੜੀਆਂ ਕਾਰਪੋਰੇਟ ਕੰਪਨੀਆਂ ਨੇ, ਜਿਹੜੀਆਂ ਕਲੋਨੀਆਂ ਵਿਕਸਿਤ ਕਰਨ ਦਾ ਕਾਰੋਬਾਰ ਕਰਦੀਆਂ ਨੇ, ਇਹ ਸਾਰਾ ਕੁਝ ਉਹਨਾਂ ਲਈ, ਉਹਨਾਂ ਦੇ ਹਿੱਤ 'ਚ ਕੀਤਾ ਜਾ ਰਿਹਾ। ਕਿਸਾਨ ਕਹਿੰਦੇ ਕਿ ਖੇਤੀਯੋਗ ਵਾਹੀਯੋਗ ਜ਼ਮੀਨ ਪਹਿਲਾਂ ਹੀ ਪੰਜਾਬ 'ਚ ਘਟਦੀ ਜਾ ਰਹੀ ਹੈ, ਆਬਾਦੀ ਵਧ ਰਹੀ ਆ, ਸ਼ਹਿਰ ਵਧ ਰਹੇ ਨੇ, ਹੋਰ ਫੈਕਟਰੀਆਂ, ਮਤਲਬ ਜਿਹੜੀ ਖੇਤੀਯੋਗ ਜ਼ਮੀਨ ਆ ਉਹ ਘਟਦੀ ਜਾ ਰਹੀ ਆ। ਤਾਂ ਸਰਕਾਰ ਫਿਰ ਲੈਂਡ ਪੂਲਿੰਗ ਪਾਲਿਸੀ ਤਹਿਤ ਹੋਰ ਵੱਧ ਕਲੋਨੀਆਂ ਬਣਾ ਕੇ ਕੀ ਸਾਬਤ ਕਰਨਾ ਚਾਹੁੰਦੀ ਹੈ? ਇਹ ਸਵਾਲ ਕਿਸਾਨ ਜਥੇਬੰਦੀਆਂ ਦਾ। ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਵੀ ਜਿਹੜਾ ਦੋ ਹਜ਼ਾਰ ਤੇਰਾਂ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਲੈਣ ਦਾ ਇੱਕ ਨੀਤੀ ਆਈ ਸੀ, ਉਹਨੂੰ ਦਰਕਨਾਰ ਕਿਉਂ ਕੀਤਾ ਜਾ ਰਿਹਾ ਹੈ, ਉਹਨੂੰ ਅੱਖੋਂ ਪਰੋਖੇ ਕਿਉਂ ਕੀਤਾ ਜਾ ਰਿਹਾ ਹੈ? ਹੁਣ ਇਹ ਸਭ ਕੁਝ ਦੇ ਵਿਚਾਲੇ ਪੱਚੀ ਤਰੀਕ ਨੂੰ ਸੰਗਰੂਰ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕਈ ਸਾਰੀਆਂ ਜਥੇਬੰਦੀਆਂ ਨੇ ਰੱਖਿਆ। ਉਹ ਪ੍ਰਦਰਸ਼ਨ ਕਿਸ ਮਾਮਲੇ ਤੇ ਹੈ? ਉਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਪੁਲਿਸ ਰਾਜ, ਪੁਲਿਸ ਸਟੇਟ ਪੰਜਾਬ ਨੂੰ ਬਣਾਇਆ ਜਾ ਰਿਹਾ, ਪੁਲਿਸ ਨੂੰ ਵੱਧ ਸ਼ਕਤੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਉਹਦੇ ਖਿਲਾਫ ਉਗਰਾਹਾਂ ਜਥੇਬੰਦੀ, ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ ਤੇ ਜਿਹੜੀ ਪੇਂਡੂ ਮਜ਼ਦੂਰ ਯੂਨੀਅਨ ਹੈ, ਖੇਤ ਮਜ਼ਦੂਰ ਯੂਨੀਅਨ ਹੈ, ਹੋਰ ਦਰਜਨਾਂ ਜਥੇਬੰਦੀਆਂ ਸੰਗਰੂਰ ਦੇ ਵਿੱਚ ਪੱਚੀ ਜੁਲਾਈ ਨੂੰ ਇੱਕ ਵੱਡਾ ਪ੍ਰਦਰਸ਼ਨ ਕਰ ਰਹੀਆਂ ਨੇ। ਔਰ ਸਾਰੀਆਂ ਜਥੇਬੰਦੀਆਂ ਦਾ ਇਹ ਮੰਨਣਾ ਕਿ ਪੰਜਾਬ ਦੇ ਵਿੱਚ ਪੁਲਿਸ ਦਹਿਸ਼ਤ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਉਹ ਸਾਰੀਆਂ ਨੀਤੀਆਂ ਲਾਗੂ ਕਰਨਾ ਚਾਹੁੰਦੀ ਆ ਜੋ ਕਾਰਪੋਰੇਟ ਜਗਤ ਚਾਹੁੰਦਾ ਹੈ, ਜੋ ਨਿੱਜੀਕਰਨ ਦੀਆਂ, ਜੋ ਪ੍ਰਾਈਵੇਟਾਈਜੇਸ਼ਨ ਦੀਆਂ। ਤੁਹਾਨੂੰ ਇਹ ਸਭ ਕੁਝ ਦੇ ਉੱਪਰ ਕੀ ਲੱਗਦਾ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਲਗਾਤਾਰ Live Sach TV ਨੂੰ ਦੇਖਦੇ ਰਿਹਾ ਕਰੋ। ਤੇ ਇੱਕ ਬੇਨਤੀ ਹੈ, ਜਿਹੜੇ ਸੋਸ਼ਲ ਮੀਡੀਆ ਤੇ ਕੰਮ ਕਰਨ ਵਾਲੇ ਭਰਾ ਨੇ, ਵੀਰੋ ਹੱਥ ਜੋੜ ਕੇ ਬੇਨਤੀ ਹੈ, ਜ਼ਮੀਰ ਦੀ ਆਵਾਜ਼ ਸੁਣਨ ਦੀ ਲੋੜ ਹੈ। ਚਾਰ ਦਮੜਿਆਂ ਦੀ ਖਾਤਰ ਜ਼ਮੀਰ ਨਹੀਂ ਵੇਚਣੀ ਚਾਹੀਦੀ, ਕਿਉਂਕਿ ਸਰੀਰ ਦਾ ਮਰ ਜਾਣਾ ਮੌਤ ਨਹੀਂ ਹੁੰਦਾ, ਜ਼ਮੀਰ ਦਾ ਮਰ ਜਾਣਾ ਲਾਜ਼ਮੀ ਮੌਤ ਹੁੰਦਾ। ਬਾਕੀ ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ। ਬਹੁਤ ਮਿਹਰਬਾਨੀ।